ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਨੇ ਹੈਰੋਇਨ ਵੇਚਣ ਵਾਲੇ ਪੰਜ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਸੌ ਬਿਆਲੀ ਗ੍ਰਾਮ ਹੈਰੋਇਨ, ਚਾਰ ਮੋਬਾਈਲ ਫੋਨ, ਛੱਬੀ ਹਜ਼ਾਰ ਰੁਪਏ ਦੀ ਡਰੱਗਜ਼ ਮਨੀ, ਦੋ ਕੰਪਿਊਟਰ ਕੰਡੇ, ਐਕਟੀਵਾ, ਜੁਪੀਟਰ ਸਕੂਟੀ ਬਰਾਮਦ ਕੀਤੇ। ਇਸ ਮਾਮਲੇ ਦੇ ਸੰਬੰਧੀ ਏਸੀਪੀ ਹਰਸਿਮਰਤ ਸਿੰਘ ਨੇ ਦੱਸਿਆ ਕਿ ਦੋਸ਼ੀ ਹੈਰੋਇਨ ਖਰੀਦ ਕਰਕੇ ਦਮੋਰੀਆ ਪੁਲ ਕੋਲ ਬਣੇ ਮੁਹੱਲੇ ਦੀ ਪਾਰਕਿੰਗ ਦੇ ਵਿੱਚ ਆਪਣੇ ਗਾਹਕਾਂ ਨੂੰ ਵੇਚਣ ਦੇ ਲਈ ਆਉਂਦੇ ਸਨ, ਜਿਨ੍ਹਾਂ ਤੋਂ ਪੁੱਛਗਿੱਛ ਜਾਰੀ ਹੈ ਤੇ ਹੋਰ ਵੀ ਬਰਾਮਦਗੀ ਹੋਣ ਦੀ ਉਮੀਦ ਹੈ।
ਸੀਪੀ ਲੁਧਿਆਣਾ ਮਾਨਯੋਗ ਸ਼੍ਰੀ ਡਾਕਟਰ ਕੌਸਤਵ ਸ਼ਰਮਾ ਜੀ ਆਈਪੀਐਸ, ਇਹਨਾਂ ਦੇ ਅ, ਦਿਸ਼ਾ ਨਿਰਦੇਸ਼ ਅਨੁਸਾਰ ਅ, ਜਿਹੜੀ ਇੱਕ ਸਪੈਸ਼ਲ ਨਸ਼ੇ ਪ੍ਰਤੀ ਮੁਹਿੰਮ ਚਲਾਈ ਗਈ ਹੈ ਆਪਣੇ ਲੁਧਿਆਣਾ ਕਮਿਸ਼ਨਰੇਟ, ਜਿਸ ਦੇ ਤਹਿਤ ਅੱਜ ਡਿਵੀਜ਼ਨ ਨੰਬਰ ਇੱਕ ਪੁਲਿਸ ਨੇ ਬਹੁਤ ਹੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਜਿਹੜੇ ਪੰਜ ਬੰਦੇ ਜਿਹੜੇ ਰਾਉਂਡ ਅਪ ਕੀਤੇ ਆ, ਜਿਨ੍ਹਾਂ ਚੋਂ ਜਿਨ੍ਹਾਂ ਕੋਲੋਂ ਟੋਟਲ ਜਿਹੜਾ ਇੱਕ ਸੌ ਬਿਆਲੀ ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਆ, ਅ, ਛੱਬੀ ਹਜ਼ਾਰ ਰੁਪਈਆ ਜਿਹੜਾ ਡਰੱਗ ਮਨੀ ਹੈ, ਦੋ ਐਕਟਿਵਾ ਸਕੂਟਰ ਤੇ ਅਤੇ ਚਾਰ ਮੋਬਾਈਲ ਰਿਕਵਰ ਹੋਏ ਨੇ। ਇਹਨਾਂ 'ਚ ਪਹਿਲਾਂ ਜਿਹੜੇ ਚਾਰ ਬੰਦੇ ਇਨੀਸ਼ੀਅਲੀ ਜਿਹੜੀ ਆ ਕੋਤਵਾਲੀ ਪੁਲਿਸ ਨੇ ਅਰੈਸਟ ਕੀਤੇ ਸੀਗੇ, ਜੋ ਕਿ ਇਹ ਕੋਤਵਾਲੀ ਥਾਣੇ ਦੇ ਏਰੀਏ ਅਤੇ ਹੋਰ ਸੈਂਟਰ ਸਬ ਡਿਵੀਜ਼ਨ ਦੇ ਵੱਖ-ਵੱਖ ਏਰੀਆ 'ਚ ਜਿਹੜੇ ਸਪਲਾਈ ਕਰਦੇ ਸੀਗੇ ਤੇ ਨਸ਼ਾ ਵੇਚਦੇ ਸੀਗੇ। ਇਹਨਾਂ ਦੀ ਅੱਗੇ ਫਰਦਰ ਇੰਟਰੋਗੇਸ਼ਨ ਕਰਕੇ ਇਹ ਜਿਸ ਤੋਂ ਲੈ ਕੇ ਆਉਂਦੇ ਸੀਗੇ, ਉਹ ਸਲੇਮ ਟਾਬਰੀ ਤੋਂ ਵੀ ਇੱਕ ਦੋਸ਼ੀ ਫੜਿਆ ਗਿਆ, ਜਿਸ ਤੋਂ ਵੀ ਡਰੱਗ ਰਿਕਵਰ ਕੀਤੀ ਗਈ ਹੈ। ਸੋ ਟੋਟਲ ਜਿਹੜੇ ਪੰਜ ਦੋਸ਼ੀ ਰਾਉਂਡ ਅਪ ਕੀਤੇ ਗਏ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਪੁਲਿਸ ਦੁਆਰਾ ਇਹਨਾਂ ਨੂੰ ਅਦਾਲਤ ਪੇਸ਼ ਕਰਕੇ ਰਿਮਾਂਡ ਲਿਆ ਜਾ ਰਿਹਾ ਤੇ ਹੋਰ ਵੀ ਜਿਹੜੇ ਹੈਗੇ ਆ ਫਰਦਰ ਕਿਹਨਾਂ ਨੂੰ ਵੇਚਦੇ ਸੀ ਤੇ ਹੋਰ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਸੀ, ਉਹ ਸਾਰੇ ਜਿਹੜੇ ਲਿੰਕਸ ਹੈਗੇ ਨੇ ਉਹ ਕਲੀਅਰ ਕੀਤੇ ਜਾਣਗੇ। Thank you.
Ludhiana ਤੋਂ ਹਰਜੀਤ ਦੁੱਗਰੀ ਦੀ ਰਿਪੋਰਟ, S M Z News.